ਔਂਤਰਾ ਸਿਰ ਪਾਟਣ ਡਿਆ ਵਾ। ਇੱਕ ਤੇ ਮਾਤਾ ਨੇ ਤੇ ਕੁੜੀ ਨੇ ਨਾ ਬਹੁਤਾ ਹੀ ਘਰ 'ਚ ਗੰਦ ਪਾਇਆ ਵਾ। ਜਿੱਥੇ ਬਹਿੰਦੀਆਂ ਉੱਥੇ ਮੂੰਹ ਜੋੜ ਜੋੜ ਕੇ ਗੱਲਾਂ ਡੈ ਪੈਂਦੀਆਂ ਕਰਨ। ਇਹਨਾਂ ਨੂੰ ਇੰਨੀ ਸ਼ਰਮ ਨਹੀਂ ਆਉਂਦੀ ਵੀ ਇੱਕ ਪਾਸੇ ਨਾ ਤੋਸਾ ਬਣਾਵਾਂ, ਇਹਨਾਂ ਦੇ ਗਾੜੀ ਰੱਖਾਂ, ਹੈਂ? ਫੇਰ ਮੈਂ ਮਾੜੀ ਦੀ ਮਾੜੀ। ਆਣ ਕੇ ਡੇਰੇ ਲਾ ਕੇ ਬਹਿ ਗਈ ਇੱਥੇ, ਜਾਣ ਦਾ ਨਾਂ ਹੀ ਨਹੀਂ ਲੈਣ ਡਈ। ਅੱਗੇ ਆਉਂਦੀ ਸੀਗੀ, ਰਾਤ ਰਹਿੰਦੀ, ਚਲ ਜਾਂਦੀ ਹੁੰਦੀ ਸੀ, ਦਫਾ ਹੋ ਜਾਂਦੀ ਸੀ। ਹੁਣ ਇੱਥੇ ਬੈਠੀ 2 ਦਿਨ ਹੋ ਗਏ ਆ, ਅਜੇ ਅੱਜ ਵੀ ਜਾਣ ਦਾ ਕੋਈ ਪਤਾ ਨਹੀਂਗਾ। ਪਤਾ ਨਹੀਂ ਕੀ ਕਰਨ ਡਈ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ ਕੁਛ ਵੀ। ਕੀ ਕਰਾਂ ਮੈਂ? ਜਿੰਨਾ ਚਿਰ ਜਾਂਦੀ ਨਹੀਂ ਨਾ, ਮੇਰੀ ਸਿਰਦਰਦੀ ਆ।
ਉਹ ਲੰਘ ਲੈ ਤੇ। ਕੀ ਗੱਲ, ਬਾਹਰ ਬਹਿ ਗਈ ਆ?
ਬਾਹਰ ਹੀ ਬਹਿਣਾ ਵਾ।
ਹੈਂ?
ਅੰਦਰ ਤੇਰੀ ਮਾਂ ਤੇ ਭੈਣ ਜਿਹੜੀਆਂ ਵਾ ਨਾ, ਉਹ ਸਾਰਾ ਦਿਨ ਕਤਰ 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 ਕਰਦੀਆਂ ਰਹਿੰਦੀਆਂ।
ਉਹ ਪਹਿਲੋਂ ਮੇਰੀ ਗੱਲ ਸੁਣ ਮੇਰੀ ਵੀ ਪਹਿਲੋਂ ਗੱਲ ਸੁਣ ਲਾ ਨਾ।
ਹਾਰ ਕੇ ਆਣ ਕੇ ਮੈਂ ਬਾਹਰ ਹੀ ਬਹਿ ਗਈ ਆ ਵੀ ਜਾਓ।
ਹਾਂ ਨਾ ਕੰਮ ਛੱਡ ਦੇ, ਉਹ ਦਿਹਾੜੀ ਡੰਗ ਆਈ, ਉਹਨੇ ਚੱਲ ਜਾਣਾ ਵਾ। ਉਹਨੇ ਕਿਹੜਾ ਇੱਥੇ ਬਹਿ ਰਹਿਣਾ ਵਾ? ਤੇ ਤੂੰ ਐਵੇਂ ਆਪਣਾ ਮਨ ਸਾੜਨ ਡਈ ਹੈਂ।
ਨਹੀਂ, ਆਈ ਆ ਤੇ ਆਰਾਮ ਨਾਲ ਰਵੇ, ਚੈਨ ਨਾਲ। ਜੀਣਾ ਕੋ ਹਰਾਮ ਕਰਨ ਡਈ ਆ ਮੇਰਾ। ਕਦੀ ਕੋਈ ਗੱਲ ਕਰਦੀ ਆ, ਕਦੀ ਕੋਈ ਗੱਲ ਕਰਦੀ ਆ, ਇਹੋ ਹੀ ਚੰਗੀ ਰਹਿ ਗਈ ਆ।
ਮੇਰੀ ਗੱਲ ਸੁਣ ਲੈ ਪਹਿਲੋਂ, ਜੇ ਤੂੰ ਰਹਿਣਾ ਨਾ ਐ ਵਧੀਆ, ਤੂੰ ਉੱਧਰ ਦੇ ਕੰਨ ਹੀ ਨਾ ਕਰਿਆ ਕਰ ਵੀ ਕੀ ਕਰਦੀ ਆ ਕੀ ਨਹੀਂ, ਠੀਕ ਆ ਨਾ?
ਘਰ 'ਚ ਰਹਿ ਕੇ ਕੰਨ ਤੇ ਆਪੇ ਹੁੰਦੇ ਆ, ਠੀਕ ਆ ਨਾ? ਅੱਖੀਂ ਵੇਖ ਕੇ ਜ਼ਹਿਰ ਨਹੀਂ ਖਾਧਾ ਜਾਂਦਾ। ਮੈਨੂੰ ਤਾਂ ਪਤਾ ਲੱਗਦਾ ਹੀ ਜੋ ਇਹ ਕਰਦੀਆਂ ਫਿਰਦੀਆਂ ਮਾਵਾਂ ਧੀਆਂ। ਕਦੀ ਉਹਦੇ ਟਰੰਕ ਫੋਲਣ ਡੈ ਪੈਂਦੀ ਆ, ਕਦੀ ਉਹਦੇ ਸੰਦੂਕ ਫੋਲਣ ਡੈ ਪੈਂਦੀ ਆ। ਹੈਂ, ਇਹੋ ਹੀ ਚੰਗੀ ਰਹਿ ਗਈ ਆ।
ਓ ਯਾਰ, ਜੋ ਮਰਜ਼ੀ ਫੋਲੀ ਜਾਵੇ, ਮੇਰੀ ਪਹਿਲੋਂ ਗੱਲ ਸੁਣ ਲਾ, ਠੀਕ ਨੀ? ਉਹਨੇ ਨਾ ਬਸ ਅੱਜ ਦੀ ਦਿਹਾੜੀ ਯਾਰ ਸ਼ਾਮਾਂ ਤੱਕ ਵਾ, ਤੈਨੂੰ ਮੈਂ ਆਪ ਹੀ ਛੱਡ ਆਉਣਾ ਵਾ।
ਛੱਡ ਆਉਣਾ ਇੱਥੇ ਆਪ, ਉਹ ਜਾਊਗੀ ਤੇ ਛੱਡ ਕੇ ਆਓਗੇ?
ਉਹ ਨਹੀਂ, ਨਹੀਂ।
ਉਹਨੇ ਨਹੀਂ ਜਾਣਾ ਅਜੇ।
ਮੈਨੂੰ ਕਹਿਣ ਡਈ, ਕਹਿੰਦੀ ਮੈਂ ਚੱਲ ਜਾਣਾ ਵਾ।
ਚੱਲ ਜਾਣਾ ਇੱਥੇ ਖੇਹ ਤੇ ਸਵਾਹ।
ਉਧਰੋਂ ਪ੍ਰਾਹੁਣੇ ਦਾ ਫੋਨ ਆਉਣ ਡਿਆ।
ਉਹਦੀ ਤੇ ਫੋਲਾ ਫਲਾਈ ਨਹੀਂ ਮੁੱਕਣ ਡਈ। ਪ੍ਰਾਹੁਣੇ ਦਾ ਫੋਨ ਖੇਹ ਤੇ ਸਵਾਹ ਆਉਣ ਡਿਆ ਵਾ।
ਉਹ ਪਰ ਤੈਨੂੰ ਮੈਂ ਕਹਿੰਦਾ ਜਾਣ ਦਿਆ ਕਰ ਗੱਲ ਨੂੰ ਯਾਰ, ਤੂੰ ਤੇ ਨਾ ਫੇਰ ਉਹੀ ਗੱਲ, ਗੱਲ ਨੂੰ ਛੱਡਦੀ ਨਹੀਂ ਤੇ।
ਅਜੇ ਤੇ ਮਹਾਰਾਜ ਦੇ ਬੰਨਣ ਬਣਾਉਣ ਹੋਣ ਡਏ ਆ, ਅਜੇ ਤੇ ਚੀਜ਼ਾਂ ਬੰਨਣ ਡਈ ਆ ਮਾਂ ਕੋਲ ਲੈ ਲੈ ਕੇ।
ਚੱਲ ਯਾਰ, ਬੰਨੀ ਜਾਣ ਦੇ।
ਨਹੀਂ, ਉਹਨੂੰ ਬੰਨੀ ਜਾਣ ਦੇ ਤੇ ਕੀ ਗੱਲ, ਆਪਾਂ ਇੱਥੇ ਸ਼ਦਾਈ ਆ ਕੰਮ ਕਰਨ ਵਾਸਤੇ?
ਉਹ ਕੁਛ ਨੀ ਗੀ ਬੰਨ੍ਹ ਕੇ ਲੈ ਚੱਲੀ, ਕੋਈ ਗੱਲਬਾਤ ਨਹੀਂ ਗੀ, ਤੈਨੂੰ ਮੈਂ ਦੱਸਾਂ। ਸਗੋਂ ਆਈ ਆ, ਸਗੋਂ ਲੀੜੇ ਲਾੜੇ ਪੇਟੀ ਚੋਂ ਕੱਢ ਕੇ ਸੁਕਾ ਸਕੂ ਲੈਣੇ ਨਾਲ ਲੈ ਕੇ, 20 ਨਣਾਨਾਂ ਆਣ ਕੇ ਕੰਮ ਕਰਾਉਂਦੀਆਂ ਵਾ।
ਮੈਂ ਕੀ ਸੁਕਾਉਣੇ ਆ? ਤੁਹਾਡੀ ਮਾਂ ਦੇ ਸੁਕਾਉਣ ਡਈ, ਉਹ ਵੇਖ ਲਓ ਜਾ ਕੇ, ਫੋਲਣ ਡਈ ਪੇਟੀ ਸਾਰੀ, ਡਈ ਆ ਖਲਾਰਾ ਪਾਉਣ ਅੰਦਰ ਸਾਰਿਆਂ 'ਚ। ਤੇ ਅਜੇ ਮੈਂ ਹੁਣ ਸਫਾਈਆਂ ਕਰਕੇ ਹਟੀ ਸਵੇਰੇ।
ਜੇ ਉਹ ਹੁਣ ਸੁੱਕਣੇ ਜੇ ਉਹ ਸੁੱਕਣੇ ਪਾਉਣ ਡਈ ਆ, ਤੈਨੂੰ ਪਾ ਲੈਣ ਦੇ, ਤੂੰ ਤੇ ਕਦੇ ਹੱਥ ਨਹੀਂ ਲਾਉਣਾ।
ਇਸੇ ਗੱਲ ਦਾ ਦੁੱਖ ਹੋਣ ਡਿਆ। ਨਾ ਮੈਂ ਹੱਥ ਕੀ ਲਾਵਾਂ, ਤੁਹਾਡੀ ਮਾਂ ਮੈਨੂੰ ਹੱਥ ਲਾਉਣ ਦੇਵੇ ਤਾਂ ਨਾ। ਨਹੁੰਆਂ ਤੇ ਤੇ ਯਕੀਨ ਨਾ ਹੋਇਆ, ਕੁੜੀਆਂ ਤੇ ਯਕੀਨ ਹੁੰਦਾ ਵਾ। ਕੁੜੀਆਂ ਜਦੋਂ ਆਉਂਦੀਆਂ ਉਹਨਾਂ ਨੂੰ ਅੰਦਰ ਵਾੜ ਲੈਂਦੀਆਂ ਝੱਟ ਵੀ ਤੂੰ ਮੇਰੀ ਪੇਟੀ ਫੋਲ ਦੇ, ਤੂੰ ਮੇਰਾ ਸੰਦੂਕ ਫੋਲ ਦੇ, ਮੇਰੀ ਧੀ ਕੱਪੜੇ ਸੁੱਕਣੇ ਪਾ ਦੇ। ਨਹੁੰ ਤੇ ਤੇ ਯਕੀਨ ਨਹੀਂ ਵੀ ਨਹੁੰ ਨੇ ਚੁੱਕ ਕੇ ਆਪਣੀ ਪੇਟੀ 'ਚ ਪਾ ਲੈਣਾ ਸਭ ਕੁਛ।
ਓ ਯਾਰ, ਇੱਥੇ ਕਿਸੇ ਨੇ ਇੱਟ ਲਾਈ, ਕਿਸੇ ਨੇ ਬਹਿ ਰਹਿਣਾ ਵਾ। ਸਾਰੀ ਦੁਨੀਆ ਚੱਲਦਾ ਮੇਲਾ, ਦੁਨੀਆ ਆਈ ਜਾਂਦੀ ਜਾਈ ਜਾਂਦੀ ਆ। ਤੇ ਮਾਤਾ ਨੇ ਕਿੰਨਾ ਕੁ ਚਿਰ ਬੈਠੀ ਰਹਿਣਾ? ਤੈਨੂੰ ਮੈਂ ਕਿਹਾ ਠੰਡ ਰੱਖਿਆ ਕਰ, ਕੋਈ ਗੱਲ ਨੀ ਗੀ। ਹੈ ਤੇ ਮੇਰੀ ਮਾਂ ਵਾ, ਪਰ ਕਹਿਣ ਨੂੰ ਦਿਲ ਤੇ ਨੀ ਗਾ ਕਰਦਾ ਏਡੀ ਵੱਡੀ ਗੱਲ। ਪਰ ਇਹ ਆ ਵੀ ਮੈਂ ਤੇਰਾ ਦਿਲ ਰੱਖਣ ਮਾਰਿਆ ਕਹਿੰਦਾ ਵੀ ਜਾਣ ਦੇ ਪਰੇ ਗੱਲ। ਕਲਾ ਨਹੀਂ ਘਰ 'ਚ ਚੰਗੀ ਹੁੰਦੀ 24 ਘੰਟੇ।
ਠੀਕ ਆ ਨਾ?
ਚੰਗਾ ਬਾਬਾ, ਮੈਂ ਹੀ ਕਲਾ ਕਰਨੀ ਆ, ਤੁਹਾਨੂੰ ਮੈਂ ਹੀ ਬੁਰੀ ਲੱਗਣਾ ਵਾ। ਇਸ ਗੱਲ ਦਾ ਤੇ ਮੈਨੂੰ ਪਤਾ ਵਾ। ਤੁਸੀਂ ਆਪਣੀ ਨਾ ਮਾਂ ਨੂੰ ਮਾੜੀ ਕਹਿਣਾ ਤੇ ਨਾ ਕਹਿਣਾ ਭੈਣ ਨੂੰ, ਤੁਹਾਨੂੰ ਮੈਂ ਹੀ ਮਾੜੀ ਲੱਗਣਾ ਵਾ। ਮੈਂ ਨੀ ਤੁਹਾਨੂੰ ਚੰਗੀ ਲੱਗ ਸਕਦੀ ਕਦੀ ਵੀ।
ਤੂੰ ਨਾ ਕੰਮ ਸਵਾਦ ਦੇ ਕਰਿਆ ਕਰਨਾ। ਜਿਸ ਤਰ੍ਹਾਂ ਉਹ ਆਉਂਦੀ ਆ ਨਾ ਤੇ ਬੰਦਾ ਆਉਂਦਿਆਂ ਕਹਿੰਦਾ, ਭੈਣ ਜੀ ਕੀ ਹਾਲ ਵਾ, ਕੀ ਹਿਸਾਬ ਕਿਤਾਬ ਵਾ, ਸਾਰਾ ਐਂ ਵਧੀਆ ਤਰੀਕੇ ਨਾਲ ਬੰਦਾ ਪੁੱਛਦਾ।
ਪੁੱਛਦੀ ਆ, ਸਾਰਾ ਕੰਮ ਕਰਨੀ ਆ।
ਜਦੋਂ ਆਉਂਦਿਆਂ ਹੀ ਕਹਿ ਦੇਣਾ ਵੀ ਇਹ ਕਿੱਧਰ ਆ ਗਈ, ਉੱਥੋਂ ਵੇਂਹਦੇ ਤੂੜੀਆਂ ਮੱਥੇ ਤੇ ਪਾ ਲੈਣੀਆਂ ਤੇ ਫਿਰ ਕਿਸ ਤਰ੍ਹਾਂ ਹੀ ਆ। ਅਗਲਾ ਬੰਦਾ ਅੰਨ੍ਹਾ ਤਾਂ ਨਹੀਂ ਹੁੰਦਾ ਵੀ ਮੈਂ ਕੀ ਕਰਨ ਡਿਆ ਏ। ਆਪਣੀ ਨਹੀਂ ਗਲਤੀ ਸਮਝਣੀ, ਅਗਲੇ ਨੂੰ ਕਹਿਣਾ ਤੂੰ ਸਾਰਾ ਗਲਤ ਵਾ। ਹੈਂ, ਤੇਰੀਆਂ ਕਿਤੇ ਕਿੰਨੀਆਂ 20 ਨਨਾਣਾਂ ਵਾ, ਇੱਕ ਤੇ ਹੈਗੀ ਆ।
ਇੱਕ ਵਾਰ ਤਾਂ ਹੁਣ ਮੈਂ ਸਿਰ ਤੇ ਬਿਠਾ ਲਾਂ।
ਸਿਰ ਤੇ ਬਿਠਾ ਲਾਂ ਇੱਥੇ।
ਇੱਕ ਨਨਾਣ, ਇੱਕ ਨਨਾਣ, ਇਹੋ ਹੀ ਰੌਲਾ ਸੁਣਦੀ ਆਉਣ ਡਈ ਆਂ। ਇੱਥੇ ਕਿਹੜੀਆਂ ਪੰਜ ਸੱਤ ਵਾ, ਇੱਥੇ ਕਿਹੜੀਆਂ ਪੰਜ ਸੱਤ ਵਾ। ਪੰਜ ਸੱਤ ਹੁੰਦੀਆਂ ਤੇ ਫੇਰ ਤੇ ਮੈਂ ਵਸਦੀ ਨਾ। ਅਜੇ ਇੱਕੋ ਨੀ ਜੀਣ ਦੇਣ ਡਈ।
ਓਏ ਐਵੇਂ ਨੀ ਇਹਨੇ ਗੱਲਾਂ ਸੋਚਦੀ ਹੁੰਦੀਆਂ ਵਾ। ਆਪਣਾ ਦਿਮਾਗ ਬੰਦਾ ਸੈੱਟ ਰੱਖੇ ਨਾ ਤੇ ਕੋਈ ਕਿਸੇ ਨੂੰ ਕੱਖ ਨਹੀਂ ਕਹਿੰਦਾ, ਠੀਕ ਨੀ?
ਜਦੋਂ ਦੂਜਾ ਬੰਦਾ ਘਰ ਚ ਆਣ ਕੇ ਦਖਲਅੰਦਾਜ਼ੀ ਕਰਦਾ ਵਾ ਨਾ, ਫਿਰ ਗੁੱਸਾ ਚੜ੍ਹਦਾ ਵਾ। ਠੀਕ ਆ ਨਾ? ਹੁਣ ਮਾਂ ਲੈ ਕੇ ਵੜੀ ਅੰਦਰ ਉਹਨੂੰ ਸੰਦੂਕ ਤੇ ਡਈ ਫੁੱਲਾ ਫਲਾਈ ਕਰਾਉਣ, ਤੇ ਫਿਰ ਮੇਰੇ ਜੀ ਨੂੰ ਕੁਛ ਨਹੀਂ ਹੁੰਦਾ ਵੀ ਮੈਂ ਘਰ 'ਚ ਕੰਮ ਕਰਨ ਵਾਸਤੇ, ਲੰਗਰ ਪਾਣੀ ਪਕਾਉਣ ਵਾਸਤੇ
ਨਹੀਂ, ਮੇਰੀ ਪਹਿਲੋਂ ਗੱਲ ਸੁਣ। ਆ ਕਿੱਡਾ ਵੱਡਾ ਵਿਹੜਾ ਵਾ, ਸਬਜ਼ੀਆਂ ਲੱਗੀਆਂ, ਕੋਈ ਬੰਦਾ ਜੇ ਨਹੀਂ ਉਧਰ ਟਾਈਮ ਤੇ ਨਹੀਂ ਲੱਗਦਾ, ਬੰਦਾ ਇੱਥੇ ਗੋਡੀ ਗਾਡੀ ਕਰਨ ਲੱਗ ਪਏ ਤੇ ਕੁਛ ਨਾ ਕੁਛ ਕੱਖ ਚਾਰ ਕੱਢ ਦਿੰਦਾ ਵਿੱਚੋਂ।
ਨਾ ਹੋਰ ਤਾਂ ਮੈਨੂੰ ਕੰਮ ਕੋਈ ਨਹੀਂ ਆ, ਉੱਠ ਕੇ ਆਣ ਕੇ ਰੰਬੀ ਲੈ ਕੇ ਮੈਂ ਗੋਡੀਆਂ ਕਰਨ ਲੱਗ ਪਾਂ। ਤੁਸੀਂ ਵੀ ਕੋਈ ਸਵਾਦ ਦੀ ਗੱਲ ਕਰ ਲਿਆ ਕਰੋ।
ਸਵਾਦ ਦੀ ਗੱਲ ਕਰੇ ਪਰ ਤੂੰ ਨਹੀਂ ਕਰਦੀ ਤੇ।
ਚੰਗਾ, ਮੈਂ ਤਾਂ ਬੈਠੀ ਸੀ ਘੜੀ ਵੀ ਚੱਲ ਅੰਦਰੋਂ ਆਣ ਕੇ ਤੇ ਤੁਸੀਂ ਹੋਰ ਆਣ ਕੇ ਮੇਰੇ ਦੁਆਲੇ ਹੋ ਗਏ ਜੇ। ਬੈਠੇ ਰਹੋ ਆਰਾਮ ਨਾਲ।
ਉਹ ਜਾ ਅਗਾਂਹ ਕੰਮ ਕਰ। ਜੇ ਕੋਈ ਭੈਣ ਭਰਾ ਆ ਜੇ ਤਾਂ ਵੀ ਔਖੀ, ਜੇ ਕੋਈ ਨਾ ਆ ਜੇ ਤਾਂ ਵੀ ਔਖੀ। ਪਰ ਜਿੱਦਣ ਇਹਦੇ ਆਉਂਦੇ ਉਦੋਂ ਤੇ ਕਿਤੇ ਸੁੱਖ ਤੇ ਕਿੱਕਲੀਆਂ ਪਾਉਣ ਲੱਗ ਪੈਂਦੀ ਵਿਹੜੇ 'ਚ, ਹੈ ਮੇਰੇ ਵੀਰ ਨੇ ਆਉਣਾ, ਮੇਰੀ ਭੈਣ ਨੇ ਆਉਣਾ, ਫਲਾਣੇ ਨੇ ਆਉਣਾ, ਢਿੰਗੜੇ ਨੇ ਆਉਣਾ। ਜਦੋਂ ਦੂਜਾ ਬੰਦਾ ਆ ਜਾਂਦਾ ਤੇ ਫਿਰ ਤੇ ਮੌਤ ਪੈ ਜਾਂਦੀ ਆ, ਤੇ ਫਿਰ ਕਹਿੰਦੀ ਆ ਵੀ ਮੇਰੇ ਸਿਆਪਾ ਵਾ, ਉਹ ਵਾ, ਜੇ ਆ। ਕੀ ਕਿਸੇ ਕੋ ਕਿਹਨੇ ਆਉਣਾ ਤੇ ਕੀ ਕਿਸੇ ਕੋ ਜਾਣਾ ਯਾਰ, ਹੱਦ ਹੋਈ ਆ। ਸਮਾਂ ਪਤਾ ਨਹੀਂ ਕਿਸ ਤਰ੍ਹਾਂ ਦਾ ਆ ਗਿਆ ਵਾ।
ਓਏ ਉਹਦੇ ਪੁੱਤ, ਗੱਲ ਸੁਣ ਮੇਰੀ।
ਆ ਗਿਆ, ਆ ਗਿਆ। ਹਾਂਜੀ।
ਮਾਂ ਤੇਰੀ ਨਾਲ ਹੋਈ ਗੱਲਬਾਤ?
ਉਹ ਲਾਇਆ ਤਾਂ ਹੈਗਾ ਸੀ ਮੈਂ ਫੋਨ।
ਹਾਂ।
ਉਹ ਫੋਨ ਮੈਂ ਉਦੋਂ ਦਾ ਲਾਇਆ ਸੀਗਾ, ਕੱਲ੍ਹ ਹੀ ਲਾਇਆ ਸੀ।
ਤੇ ਕੀ ਕਹਿੰਦੀ ਆ?
ਮੈਂ ਤੇ ਉਹ ਬਸ ਪੁੱਛਿਆ ਸੀ ਕਿ ਤੁਸੀਂ ਪੁੱਜ ਗਏ ਜੇ, ਮੈਂ ਆਹੀ ਬਸ ਪੁੱਛਿਆ ਸੀਗਾ।
ਓਏ ਉਹਨੂੰ ਇੱਕ ਮੈਂ ਕੰਮ ਕਿਹਾ ਸੀ, ਉਹਨੇ ਕੀਤਾ ਕਿ ਨਹੀਂ ਕੀਤਾ?
ਉਹ ਹਾਂ ਗੱਲ ਤੇ ਨਹੀਂ ਮੈਂ ਕੀਤੀ ਉਹਨਾਂ ਨਾਲ ਅਜੇ।
ਯਾਰ, ਦੋ ਤਿੰਨ ਦਿਨ ਗਈ ਨੂੰ ਹੋ ਗਏ ਆ, ਤੇ ਕਰਨੀ ਕਦੋਂ ਆ?
ਮੈਂ ਗੱਲ ਕਰਦਾ ਚੰਗਾ ਨਹੀਂ ਗਾ ਲੱਗਦਾ।
ਉਹ ਤੂੰ ਆਪਣੀ ਮਾਂ ਨੂੰ ਕਹਿਣਾ, ਤੂੰ ਨਾਨੀ ਨੂੰ ਕਹਿਣਾ ਵਾ ਤੇ ਜਾਂ ਮਾਮੀ ਨੂੰ ਕਹਿਣਾ ਵਾ?
ਉਹ ਬਾਪੂ, ਜਿੱਦਾਂ ਦੇ ਉੱਥੇ ਹਾਲਾਤ ਵਾ ਨਾ, ਮੈਨੂੰ ਤੇ ਔਖਾ ਹੀ ਲੱਗਦਾ ਵਾ।
ਤੂੰ ਨਾ ਆਪਣੀ ਮਾਂ ਵਾਂਗੂ ਗੱਲ ਕੋਈ ਸਵਾਦ ਦੀ ਕਰੀਂ। ਜਿਹੜਾ ਤੈਨੂੰ ਮੈਂ ਕੰਮ ਕਹਿਣ ਡਿਆ ਉਹਦੀ ਗੱਲ ਕਰ। ਮਾਹੌਲ ਨਹੀਂ ਉੱਥੇ ਠੀਕ ਆ, ਉਹ ਤਾਂ ਗੋਲੀ ਚੱਲਣ ਡਈ ਆ।
ਉਹ ਜਿਹੜੀ ਹੈਗੀ ਆ ਨਾ ਮਾਮੀ, ਉਹ ਥਾਂ ਥਾਂ ਤੇ ਗੱਲ ਕਰਨ ਵਾਲੀ ਆ। ਉਹ ਮਾੜੀ ਜਿਹੀ ਕਿਤੇ ਨਿੱਕੀ ਹੁੰਦੀ, ਨਾਲੇ ਗੱਲਾਂ ਕਰਕੇ ਅਗਲੇ ਨੂੰ ਸਾੜ ਦਿੰਦੀ ਉਸੇ ਵੇਲੇ।
ਮੈਨੂੰ ਨਹੀਂ ਇਸ ਗੱਲ ਦਾ ਪਤਾ, ਤੇ ਤੂੰ ਮਾਂ ਆਪਣੀ ਨੂੰ ਜੇ ਤੇ ਫੋਨ ਤੇ ਕਿਹਾ ਤੇ ਠੀਕ ਹੈ, ਜੇ ਨਹੀਂ ਕਿਹਾ ਤੇ ਉਹਨੂੰ ਫੇਰ ਫੋਨ ਲਾ।
ਤੇ ਮੈਂ ਕੀ ਲਾਉਣਾ ਫਿਰ, ਤੁਸੀਂ ਫੋਨ ਲਾ ਕੇ ਕਹਿ ਦੋ।
ਮੈਂ ਤੇ ਫਿਰ ਕਹੂੰਗਾ ਜੇ ਨਹੀਂ ਕਿਹਾ ਤੇ।
ਹਾਂ।
ਮੈਂ ਤਾਂ ਆਖਿਆ ਤੂੰ ਕਹਿ ਤਾ ਹੋਣਾ ਵਾ, ਡਿਆ ਸੀ ਫੋਨ ਕਰਨ।
ਉਹ ਨਾਲੇ ਬਾਪੂ ਇੱਕ ਗੱਲ ਹੋਰ, ਸਭ ਕਾਹੇ ਵਾਲੇ ਆ ਅਸੀਂ, ਘਰ 'ਚ ਕਿਹੜੀ ਘਾਟ ਵਾ? ਲੱਖ ਰੁਪਈਆ ਮੰਗਦੇ ਚੰਗੇ ਲੱਗਦੇ ਆ?
ਉਹ ਪੁੱਤ, ਸਾਡੇ ਘਰ ਸਭ ਕੁਝ ਹੈਗਾ ਵਾ, ਭਾਵੇਂ ਜੋ ਮਰਜ਼ੀ ਸਾਡੇ ਘਰ। ਇੱਕ ਵਾਰੀ ਪਰਖੀਏ ਤੇ ਸਹੀ ਭਲਾ ਦਿੰਦੇ ਲੱਖ ਰੁਪਈਆ। ਇਹ ਮਰ ਚੱਲੀ ਆ, ਕਦੀ ਮੇਰੀ ਮਾਂ ਨਹੀਂ ਠੀਕ, ਮੇਰੀ ਫਲਾਣਾ ਨਹੀਂ ਠੀਕ।
ਪਰਖਣਾ ਕੀ ਆ? ਥਾਂ ਥਾਂ ਰਿਸ਼ਤੇਦਾਰੀ 'ਚ ਬਾਈ ਗੱਲਾਂ ਹੋਣੀਆਂ, ਕੱਲ ਨੂੰ ਰਿਸ਼ਤੇ ਨਹੀਂ ਹੋਣੇ।
ਉਹ ਭਾਵੇਂ ਜੋ ਮਰਜ਼ੀ ਹੁੰਦਾ ਫਿਰੇ, ਬਸ ਜੇ ਮੈਂ ਲੱਖ ਕਹਿ ਤਾ ਤੇ ਲੱਖ ਲੈਣਾ ਹੀ ਲੈਣਾ।
ਯਾਰ ਬਾਪੂ, ਹਾਂ ਗੱਲ ਕਾਂਡੇ ਤੇ ਗਲਤ। ਉਹ ਲੱਖ ਰੁਪਈਆ ਕਿੱਥੋਂ ਦੇ ਦੇਣਾ ਹੁਣ?
ਜਿੱਥੋਂ ਮਰਜ਼ੀ ਦੇਣ।
ਤੁਹਾਡੀ ਨਾ ਮੈਂ ਮੰਮਾ ਨਾਲ ਹੀ ਗੱਲ ਕਰਾ ਦਿੰਦਾ ਵਾ।
ਤੇ ਮੰਮਾ ਨਾਲ ਕਰਾ ਦੇ।
ਮੈਂ ਲਾਉਣਾ ਫੋਨ, ਲਿਆਉਣਾ ਫੋਨ, ਤੁਹਾਡੀ ਕਰਾਉਣਾ ਗੱਲ।
ਹੱਦ ਹੋਈ ਆ, 2 ਦਿਨ ਉੱਥੇ ਬੈਠੀ ਨੂੰ ਹੋ ਗਏ ਤੇ ਲੱਖ ਰੁਪਈਆ ਅਜੇ ਤੱਕ ਮੈਂ ਕਿਹਾ ਹੀ ਨਹੀਂ ਉਹਨੂੰ। ਕਹਿਣਾ ਕਦੋਂ ਆ, ਜਦੋਂ ਇੱਥੇ ਆ ਗਈ ਪਿੰਡ?
ਆ ਲੋ ਮੰਮੀ, ਆ ਕਰ ਲੋ ਗੱਲ, ਮੈਂ ਲਾਤਾ ਜੀ। ਆ ਲੋ, ਕਰ ਲੋ ਗੱਲ।
ਹੈਲੋ।
ਹੈਲੋ।
ਉਹ ਕੀ ਹਾਲ ਚਾਲ ਆ ਮਾਤਾ ਦਾ?
ਹਾਂਜੀ ਹਾਂਜੀ, ਠੀਕ ਠਾਕ ਆ ਸਭ। ਤੁਸੀਂ ਸੁਣਾਓ, ਰੋਟੀ ਪਾਣੀ ਖਾਧਾ ਵਾ?
ਉਹ ਰੋਟੀ ਪਾਣੀ ਤਾਂ ਅਸੀਂ ਖਾ ਲਿਆ ਵਾ, ਰੋਟੀ ਪਾਣੀ ਦਾ ਕੀ ਆ।
ਉਹਦੇ ਠੀਕ ਵਾ?
ਉਹਦੇ ਠੀਕ ਵਾ। ਹੋਰ ਤੂੰ ਇੱਧਰ ਦੀ ਸੁਣਾ।
ਇੱਧਰ ਵੀ ਠੀਕ ਠਾਕ, ਬੜਾ ਵਧੀਆ।
ਉਹ ਵਧੀਆ ਤੇ ਹੈਗੇ ਆ, ਤੇ ਜਿਹੜਾ ਤੈਨੂੰ ਮੈਂ ਕੰਮ ਕਿਹਾ ਸੀ, ਕੀਤਾ ਕਿ ਨਹੀਂ ਕੀਤਾ?
ਉਹ ਮੈਂ ਨੀ ਅਜੇ ਕਿਹਾ, ਮੌਕਾ ਵੇਖ ਕੇ ਗੱਲ ਕਰਨੀ ਹੁੰਦੀ ਆ। ਐਡੀ ਛੇਤੀ ਕਿੱਦਾਂ ਗੱਲ ਕਰਦਾ? ਤੁਸੀਂ ਤਾਂ ਆਪਣੀਆਂ ਗੱਲਾਂ ਮਾਰੀ ਜਾਣ ਡਏ ਜੇ ਇੱਥੇ ਬੈਠੇ।
ਉਹ ਤੈਨੂੰ 2 ਦਿਨ ਗਈ ਨੂੰ ਹੋ ਗਏ ਆ, ਤੂੰ ਮੌਕਾ ਕਿਦਾਂ ਦਾ ਲੱਭਣ ਡਈ ਆ?
ਮੇਰਾ ਨੀ ਗਾ ਜੀ ਕਰਦਾ ਉਹਨਾਂ ਨੂੰ ਤੰਗੀ ਦੇਣ ਨੂੰ, ਕੀ ਕਵਾਂ?
ਤੇ ਫਿਰ ਤੂੰ ਘਰੋਂ ਨਹੀਂ ਜਾਣਾ, ਇਹ ਤਾਂ ਤੈਨੂੰ ਮੈਂ ਇੱਥੋਂ ਕਿਹਾ ਸੀ।
ਨਹੀਂ, ਉਹ ਵਿਚਾਰਾ ਕਿਹੜਾ ਨੌਕਰੀ ਕਰਨ ਡਿਆ ਵਾ? ਘਰ ਦੇ ਕੰਮ ਦੇ ਹੈਗੇ ਆ ਤੇ ਪੈਲੀਆਂ 'ਚ ਅੱਜ ਕੱਲ ਕੀ ਨਿਕਲਦਾ ਵਾ? ਮਸਾਂ ਆਪਣੇ ਘਰਾਂ ਦੇ ਗੁਜ਼ਾਰੇ ਹੀ ਹੋਣ ਡਏ ਆ।
ਸਭ ਕੁਝ ਨਿਕਲ ਡਿਆ, ਲੋਕਾਂ ਦੀ 30-30 ਹਜ਼ਾਰ ਦੀ ਕਣਕ ਨਿਕਲੀ ਆ, 70-80 ਹਜ਼ਾਰ ਦਾ ਝੋਨਾ ਨਿਕਲ ਡਿਆ, ਕੀ ਨਹੀਂ ਹੋਣ ਡਿਆ ਦੱਸ?
ਤੇ ਮੇਰੀ ਗੱਲ ਸੁਣੋ, ਜੇ ਇਹਨਾਂ ਦੀ ਨਿਕਲਦੀ ਤਾਂ ਆਪਣੀ ਨਹੀਂ ਨਿਕਲਦੀ? ਆਹ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਮੈਨੂੰ ਜਵਾਬ ਸਵਾਬ ਨਾ ਕਰ ਬਹੁਤੇ, ਤੇ ਜਿਹੜੀ ਤੈਨੂੰ ਮੈਂ ਕੰਮ ਕਿਹਾ ਨਾ, ਉਹ ਕਰ।
ਤੁਹਾਨੂੰ ਪਤਾ ਵੀ ਹੈਗਾ ਵਾ, ਮੇਰੀ ਭਰਜਾਈ ਦੀ ਏਡੀ ਲੰਮੀ ਜ਼ਬਾਨ ਵਾ, ਉਹਨੇ ਥਾਂ ਥਾਂ ਦੱਸਣਾ ਵਾ ਵੀ ਉਹਨਾਂ ਨੇ ਮੰਗ ਕੇ ਪੈਸੇ ਲਏ ਸੀ, ਉਹਨਾਂ ਨੇ ਏਦਾਂ ਕੀਤਾ ਸੀ। ਇਸ ਗੱਲ ਵਿੱਚ ਸਾਡੀ ਬੇਇੱਜ਼ਤੀ ਹੁੰਦੀ ਆ।
ਜੇ ਤੇਰੀ ਮਾਂ ਉਹਨੂੰ ਲੱਖਾਂ ਰੁਪਈਆਂ ਦੀ ਜਾਇਦਾਦ ਦੇ ਸਕਦੀ ਹੈ ਮੁੰਡੇ ਨੂੰ, ਤੇ ਅਸੀਂ ਤੇ 1 ਲੱਖ ਰੁਪਈਆ ਮੰਗਿਆ ਵਾ।
ਫੇਰ ਉਹੀ ਗੱਲਾਂ ਕਰੀ ਜਾਣ ਡਏ ਜੇ। ਸਭ ਕੁਝ ਤੇ ਸਾਨੂੰ ਦਿੱਤਾ ਮਹਾਰਾਜ ਨੇ, ਅਸੀਂ ਕਿਉਂ ਤਰਲੇ ਲੈਂਦੇ ਫਿਰਨਾ ਵਾ? ਜੇ ਸਾਡੇ ਕੋਲ ਨਾ ਕੁਝ ਹੋਵੇ, ਫੇਰ ਤੇ ਅਸੀਂ ਮੰਗਦੇ ਚੰਗੇ ਲੱਗਦੇ ਆ।
ਉਹ ਭਾਵੇਂ ਸਾਡੇ ਕੋਲ ਸਭ ਕੁਝ ਹੀ ਹੈਗਾ, ਤੈਨੂੰ ਮੈਂ ਇੱਕ ਗੱਲ ਕਹਿਤੀ ਨਾ, ਤੈਨੂੰ ਮੈਂ ਇੱਥੋਂ ਕਹਿ ਕੇ ਭੇਜਿਆ ਸੀ ਵੀ ਜਾਂਦੇ ਲੱਖ ਰੁਪਈਏ ਦੀ ਉਹਨਾਂ ਨੂੰ ਡਿਮਾਂਡ ਰੱਖ ਦੀਂ।
ਕੋਈ ਗੱਲ ਨਹੀਂ, ਵੇਖਨੀ ਆ ਮੌਕਾ ਵੇਖ ਕੇ, ਕਰਦੀ ਆ ਵੀਰ ਨਾਲ ਗੱਲ।
ਉਹਨੂੰ ਤਾਂ ਮੈਂ ਕੀ ਕਹਿਣਾ ਵਾ। ਤੁਸੀਂ ਨਾ ਮੈਨੂੰ ਲੱਗਦਾ ਮੇਰਾ ਵੀ ਆਉਣਾ ਜਾਣਾ ਨਾ ਮੇਰੇ ਪੇਕੇ ਬੰਦ ਕਰਵਾਉਣਾ ਵਾ ਆਹ ਗੱਲਾਂ ਕਰ ਕਰਕੇ।
ਮੈਂ ਤਾਂ ਤੈਨੂੰ ਇੱਥੋਂ ਘਰੋਂ ਨਹੀਂ ਜਾਣ ਦਿੰਦਾ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਕਿ ਤੂੰ ਉੱਥੇ ਜਾ ਕੇ ਉਹਨਾਂ ਦੀ ਬਣ ਜਾਣੀ ਹੈ।
ਉਹ ਉਹਨਾਂ ਦੀ ਸਵਾਹ ਬਣਦੀ ਆ, ਭਰਜਾਈ ਮੇਰੀ ਦੀ ਤੇ ਏਡੀ ਜ਼ਬਾਨ ਵਾ, ਉਹ ਤਾਂ ਓਦਾਂ ਨਹੀਂ ਟਿਕਣ ਦਿੰਦੀ, ਤੇ ਜੇ ਪੈਸੇ ਮੰਗ ਲਏ ਤੇ ਫੇਰ ਕੀ ਕਰੂਗੀ?
ਟਿਕਣ ਨਹੀਂ ਦਿੰਦੀ, ਤੂੰ ਸਿੱਧਾ ਕਹਿ ਦੇ ਵੀ ਮੇਰਾ ਪ੍ਰਾਹੁਣਾ ਕਹਿੰਦਾ ਵੀ ਪੈਸੇ ਚਾਹੀਦੇ ਆ।
ਤੇ ਫਿਰ ਪ੍ਰਾਹੁਣਾ ਹੀ ਫੋਨ ਕਰ ਦਿੰਦਾ, ਮੈਨੂੰ ਜੋ ਕਹਿਣ ਡਏ ਜੇ।
ਤੇ ਤੂੰ ਜੇ ਨਹੀਂ ਲਿਆਉਣੇ ਤੇ ਤੂੰ ਇੱਥੋਂ ਕਿਉਂ ਤੁਰੀ ਘਰੋਂ? ਤੇ ਮੈਂ ਆਪੇ ਜਾਂਦਾ, ਆਪੇ ਇੱਥੇ ਜਾਂਦਾ ਤੇ ਕਹਿ ਦਿੰਦਾ।
ਇੱਥੋਂ ਤਾਂ ਮੈਂ ਗਈ ਸੀ ਮਾਤਾ ਦਾ ਪਤਾ ਲੈਣ ਕਿ ਮੰਮੀ ਠੀਕ ਹੈ ਕਿ ਨਹੀਂ ਠੀਕ। ਤੁਸੀਂ ਤਾਂ ਮੈਨੂੰ ਲੱਗਦਾ ਮਾਂ ਨਾਲ ਵੀ ਮਿਲਣ ਵਰਤਨ ਜੋਗੇ ਨਹੀਂ ਰਹਿ ਦੇਣਾ ਮੈਨੂੰ।
ਉਹਨੂੰ ਮਾਈ ਨੂੰ ਗੋਲੀ ਨਹੀਂ ਸੀ ਵੱਜੀ, ਚੰਗੀ ਭਲੀ ਆ ਉਹ। ਤੈਨੂੰ ਰੋਜ਼ ਫੋਨ ਕਰ ਦਿੰਦੀ ਆ, ਮੈਂ ਠੀਕ ਨਹੀਂ ਆਊਂਗਾ ਜਾਊਂਗਾ, ਕੀ ਆ ਉਹਨੂੰ?
ਨਾ ਮੈਂ ਕੀ ਕਹਿਣੀ ਆ, 3-4 ਮਹੀਨੇ ਹੋ ਗਏ ਸੀ ਮੈਨੂੰ ਗਈ ਨੂੰ, ਤੇ ਬੰਦੇ ਦਾ ਜੀ ਕਰਦਾ ਹੀ ਆ ਜਾਣ ਨੂੰ, ਫਿਰ ਵੀ ਜੰਮਣ ਭੌ ਹੁੰਦੀ ਆ।
ਜੇ ਤੇ ਤੂੰ ਪੈਸੇ ਲੈ ਕੇ ਆ ਗਈ ਤੇ ਗਾੜੀ ਮੁੜ ਕੇ ਚੱਲ ਜਾਏਗੀ, ਜੇ ਨਾ ਲਿਆਏ ਨਾ ਤਾਂ ਮੁੜ ਕੇ ਇੱਥੇ ਦਾ ਨਾਂ ਨਾ ਲਈ ਮੁੜ ਕੇ ਕਿ ਮੈਂ ਅੱਜ ਪਿੰਡ ਜਾਣਾ।
ਇੱਕੋ ਗੱਲ ਹੀ ਕਰੀ ਜਾਣ ਡੇ, ਲੈ ਕੇ ਆ ਪੈਸੇ ਲੈ ਕੇ ਆ, ਸਾਨੂੰ ਕਾਲੀ ਕੀੜੀ ਫਿਰੀ ਆ, ਸਭ ਕੁਛ ਤੁਹਾਡੇ ਕੋਲ ਵਾ।
ਮੈਂ ਫੋਨ ਲੱਗਾ ਕੱਟਣ ਤੇ ਜਿਹੜੀ ਤੈਨੂੰ ਮੈਂ ਗੱਲ ਕਹਿ ਤੀ ਕਰਕੇ ਤੇ ਫੇਰ ਆਈ, ਨਹੀਂ ਤਾਂ ਇੱਥੇ ਰਹੀਂ ਓਨਾ ਚਿਰ।
ਚੱਲ ਠੀਕ ਆ।
ਓਕੇ। ਭਾਬੀ ਆ, ਕਦੀ ਫਲਾਣੇ ਦਾ ਤੇ ਕਦੀ ਢਿੰਗੜੇ ਦਾ, ਹੱਦ ਹੋਈ ਇਹਦੀ।
ਇਹ ਕਿਹਦੇ ਨਾਲ ਚੋਰੀ ਚੋਰੀ ਫੋਨ ਤੇ ਲੱਗੀ ਆ? ਕਿਹਦੇ ਨਾਲ ਡਈ ਗੱਲਾਂ ਕਰਨੇ? ਅੱਛਾ, ਇਹਦੇ ਬੰਦੇ ਦਾ ਫੋਨ ਆਇਆ ਵਾ। ਕਿੱਦਾਂ ਹੌਲੀ ਹੌਲੀ ਬੋਲਦੀ ਆ, ਕਿਤੇ ਕੰਨ ਵਿੱਚ ਕੁਛ ਨਹੀਂ ਪੈਣ ਦੇਣ ਡਈ ਵੀ ਕਿਤੇ ਬਾਹਰ ਵੀ ਕਿਸੇ ਨੂੰ ਕੋਈ ਗੱਲ ਸੁਣ ਜੇ। ਕੋਈ ਨਹੀਂ, ਇੱਕ ਅੱਧੀ ਤੇ ਮੇਰੇ ਕੰਨ 'ਚ ਪੈ ਹੀ ਜਾਣੀ ਆ। ਪੈਸੇ? ਕਿਹੜੇ ਪੈਸਿਆਂ ਦੀ ਗੱਲ ਕਰਨ ਡਈ ਏ? ਠੀਕ ਆ।
ਲੈ ਦੱਸ, ਇੱਕੋ ਗੱਲ ਹੀ ਕਰੀ ਜਾਣ ਡਏ ਆ, ਲੱਖ ਰੁਪਈਆ ਲੈ ਕੇ ਆਈ, ਲੱਖ ਰੁਪਈਆ ਲੈ ਕੇ ਆਈ। ਕਿੱਦਾਂ ਮੰਗਾ ਮੈਂ ਇਹਨਾਂ ਕੋਲ ਲੱਖ? ਚੰਗੀ ਲੱਗੂੰਗੀ? ਅੱਜ ਤਾਂ ਲੱਖ ਔਖੇ ਸੌਖੇ ਹੋ ਕੇ ਦੇ ਦੇਣਗੇ, ਕੱਲ ਨੂੰ ਦਿਨਾਂ ਵਾਰਾਂ ਤੇ ਜਾਣਗੇ, ਆਖਣਗੇ ਉਸੇ ਲੱਖ ਨਾਲ ਗੱਲਾਂ ਕਰ ਲਾ। ਮੈਨੂੰ ਤੇ ਇਹ ਬੰਦੇ ਦੀ ਸਮਝ ਨਹੀਂ ਆਉਂਦੀ। ਮਹਾਰਾਜ ਨੇ ਸਭ ਕੁਝ ਆਪਣੇ ਘਰ ਦਿੱਤਾ ਵਾ, ਬੜੀ ਵਧੀਆ ਰੋਟੀ ਖਾਣ ਡੇ ਆ, ਫੇਰ ਵੀ ਪਤਾ ਨਹੀਂ ਦੂਜੇ ਵੱਲ ਕਿਉਂ ਧਿਆਨ ਰਹਿੰਦਾ ਵਾ ਵੀ ਜੋ ਕੁਝ ਉਹਦੇ ਕੋਲ ਹੈਗਾ ਦਵਾ ਦਵ ਉਹ ਵੀ ਲੈ ਆਵਾਂ। ਮੈਂ ਨਹੀਂ ਮੰਗਣਾ ਲੱਖ ਰੁਪਈਆ, ਜੋ ਮਰਜ਼ੀ ਹੁੰਦਾ ਰਵੇ। ਆਉਣ ਜਾਣ ਵੀ ਮੈਂ ਰੱਖਣਾ ਵਾ ਕਿ ਲੱਖ ਰੁਪਈਏ ਨਾਲ ਮੈਂ ਗੱਲਾਂ ਕਰਨੀਆਂ ਵਾ? ਉੱਤੋਂ ਮਾਤਾ ਨਹੀਂ ਠੀਕ, ਮਾਤਾ ਨੂੰ ਤਾਂ ਅੱਗੇ ਰੋਟੀ ਮਸਾਂ ਦੇਣ ਡਏ ਆ। ਜੇ ਮੈਂ ਪੈਸੇ ਮੰਗ ਲਏ ਨਾ ਤਾਂ ਮਾਤਾ ਦਾ ਜੀਣਾ ਵੀ ਮੁਸ਼ਕਲ ਕਰ ਦੇਣਾ ਵਾ। ਉਹਨੇ ਵੀ ਕਹਿਣਾ ਵਾ ਤੇਰੀ ਧੀ ਪੈਸੇ ਮੰਗਦੀ ਸੀ, ਏਦਾਂ ਵਾ ਓਦਾਂ ਵਾ। ਕੋਈ ਗੱਲ ਨਹੀਂ, ਜਾ ਕੇ ਪਿੰਡ ਵੇਖੀ ਜਾਊਗੀ ਵੀ ਕੀ ਕਹਿੰਦੇ ਆ, ਪਰ ਪੈਸਿਆਂ ਦਾ ਨਾਂ ਨਹੀਂ ਲੈਣਾ। ਮੰਮੀ ਪੁੱਛੂਗੀ ਨਾ ਵੀ ਫੋਨ ਆਇਆ ਸੀ ਤੇ ਕਹੂੰਗੀ ਵੀ ਕਹਿਣ ਡਏ ਠੀਕ ਠਾਕ ਵਾ, ਆ ਜਾ ਹੁਣ, ਦੋ ਰਾਤਾਂ ਹੋ ਗਈਆਂ ਗਈ ਨੂੰ। ਇਹੋ ਬਹਾਨਾ ਮਾਰੂੰਗੀ।
ਮੈਨੂੰ ਤਾਂ ਕੁਛ ਦਾਲ 'ਚ ਕਾਲਾ ਲੱਗਦਾ। ਮੈਨੂੰ ਲੱਗਦਾ ਐਰਕੀ ਕਿਸੇ ਮਾਰ ਤੇ ਆਈ ਆ। ਹੈਂ, ਐਵੇਂ ਨਹੀਂ ਆਣ ਕੇ ਬੈਠੀ ਡੇਰੇ ਲਾ ਕੇ ਇੱਥੇ, ਜਾਣ ਦਾ ਨਾਂ ਹੀ ਨਹੀਂ ਲੈਣ ਡਈ। ਉਹ ਵੀ ਕਹਿਣ ਡਿਆ ਸੀ ਵੀ ਲੈ ਕੇ ਆਵੀਂ ਕੁਛ ਨਾ ਕੁਛ, ਤੇ ਕਹਿਣ ਡਈ ਸੀ ਮੈਂ ਕਿੱਦਾਂ ਮੰਗਾਂ। ਮੈਨੂੰ ਸਮਝ ਨਹੀਂ ਆਉਣ ਡਈ ਵੀ ਕੀ ਮੰਗਣ ਵਾਸਤੇ ਕਹਿਣ ਡਿਆ ਵਾ। ਕੋਈ ਨਹੀਂ, ਅੰਦਰ ਦੀਆਂ ਪੱਕੀਆਂ ਬਾਹਰ ਹੀ ਆਉਣੀਆਂ ਵਾ, ਪਤਾ ਤਾਂ ਲੱਗ ਹੀ ਜਾਣਾ। ਇਹਨੂੰ ਤੇ ਮੈਂ ਦੇ ਕੇ ਤੋਰੂੰਗੀ। ਹੈਂ, ਕਿੱਡੀ ਚਲਾਕ ਆ। ਮੈਂ ਅੱਗੇ ਸੋਚਾਂ ਵੀ ਇੰਨੇ ਦਿਨ ਰਹਿੰਦੀ ਨਹੀਂ ਹੁੰਦੀ, ਐਰਕੀ ਕਿੱਥੋਂ ਇੰਨੇ ਦਿਨ ਰਹਿਣ ਤਾ ਇਹਦੇ ਬੰਦੇ ਨੇ। ਚੱਲ ਕੋਈ ਨਹੀਂ, ਵੇਖਨੀ ਆ ਭਲਾ ਕੀ ਕਰਦੀ ਆ ਹੁਣ।
ਆ ਯਾਰ, ਕਣਕ ਦਾ ਹਿਸਾਬ ਕਿਤਾਬ ਹੋ ਗਿਆ ਉੱਤਲੇ ਪਾਸੇ। ਆਹ ਹੁਣ ਖਾਦਾਂ ਖੁੱਦਾਂ ਲਿਆਵਾਂਗੇ ਨਾ, ਆਹ ਕਰ ਲਾਂਗੇ ਉੱਤੇ। ਚੱਲ।
ਸਾਇਰਸ।
ਹਾਂਜੀ।
ਕੀ ਕਰਨ ਡਿਆ ਪੁੱਤ?
ਤੇ ਉਹ ਕੱਖ ਨਹੀਂ।
ਹਾਂ।
ਉਹ ਹਿਸਾਬ ਕਿਤਾਬ ਵੇਖਣ ਡਿਆ ਸੀਗਾ।
ਤੇਰੇ ਨਾਲ ਇੱਕ ਗੱਲ ਕਰਾਂ?
ਹਾਂਜੀ।
ਪਰ ਹੁਣ ਤੂੰ ਗਲਤ ਨਾ ਸਮਝੀਂ ਆਪਣੀ ਮਾਂ ਨੂੰ।
ਨਹੀਂ, ਗਲਤ ਕਿਉਂ ਸਮਝਣਾ ਵਾ, ਕਰੋ ਸਹੀ ਗੱਲ।
ਮੇਰੀ ਗੱਲ ਸੁਣ, ਤੇਰੀ ਭੂਆ ਨੂੰ ਆਇਆ ਤੇਰੇ ਫੁੱਫੜ ਦਾ ਫੋਨ, ਹੈਂ?
ਹਾਂ।
ਤੇ ਗੱਲਾਂ ਕਰਦੀ ਸੁਣੀ ਆ ਮੈਂ। ਜਿੱਦਾਂ ਨਾ ਇਹਨੂੰ ਕੁਛ ਕਹਿਣ ਡਿਆ ਵਾ ਵੀ ਲੈ ਕੇ ਆਵੀਂ, ਤੇ ਇਹ ਆਂਦੀ ਸੀ ਵੀ ਮੈਂ ਕਿਹੜੇ ਮੂੰਹ ਨਾਲ ਮੰਗਾਂ, ਹੈਂ? ਤੇਰੇ ਫੁੱਫੜ ਨੇ ਨਾ ਇਹਨੂੰ ਕੁਛ ਲੈਣ ਘੱਲਿਆ ਈ ਓ।
ਉਹ ਮੰਮੀ, ਉਹ ਆਪਣੇ ਘਰ ਦੀ ਗੱਲ ਕਰਦੇ ਹੋਣਗੇ, ਹੈਂ?
ਉਹ ਘਰ ਦੀ ਨਹੀਂ ਕਰਦੇ।
ਤੁਸੀਂ ਐਵੇਂ ਉਹੀ ਗੱਲ ਸੋਚ ਲਈ ਆ ਵੀ ਕਿਤੇ ਸਾਡੇ ਕੋਲ ਮੰਗਣਾ ਹਰੇ।
ਉਹ ਕੁਛ ਲੈਣ ਆਈ ਏ ਸ਼ਦਈਆ। ਪਹਿਲਾਂ ਤਾਂ ਸਵੇਰ ਦੀ ਉੱਠ ਕੇ ਤੇ ਮਾਤਾ ਦੇ ਸੰਦੂਕ 'ਚ ਵੜੀ ਸੀਗੀ, ਉੱਥੋਂ ਡਈ ਸਮਾਨ ਕੱਢਣ, ਹੈਂ? ਮਾਤਾ ਵੀ ਇਹਨੂੰ ਚਾਬੀਆਂ ਫੜਾਉਂਦੀ ਆ ਵੀ ਆਹ ਲੈ ਮੇਰੀ ਧੀ, ਆ ਵੀ ਫੋਲ ਲਾ ਤੇ ਆ ਵੀ ਫੋਲ ਲਾ। ਪਹਿਲਾਂ ਤੇ ਉਹ ਡਈ ਫੋਲਣ, ਪਹਿਲਾਂ ਤਾਂ ਉੱਥੋਂ ਚੀਜ਼ਾਂ ਇਕੱਠੀਆਂ ਕੀਤੀਆਂ ਹੋਣੀਆਂ ਵਾ। ਹੁਣ ਇਹਦੇ ਆਇਆ ਵਾ ਬੰਦੇ ਦਾ ਫੋਨ ਤੇ ਬਾਹਰ ਉਹ ਉੱਥੇ ਖਲੋ ਕੇ ਡਈ ਸੀ ਗੱਲ ਕਰਨ, ਤੇ ਮੈਂ ਮਗਰ ਜਾ ਕੇ ਸੁਣ ਲਈਆਂ। ਇਹ ਕੁਛ ਨਾ ਕੁਛ ਲੈਣ ਆਈ ਓ, ਤੇ ਆਪਣੇ ਪਿਓ ਨੂੰ ਸਮਝਾ ਦੀਂ, ਮੇਰੀ ਤੇ ਨਹੀਂ ਉਹ ਗੱਲ ਮੰਨਦਾ।
ਉਹ ਮੰਮੀ।
ਵੀ ਜੇ ਕਿਤੇ ਹਾਂ ਕੀਤੀ ਤੇ ਸਾਡੇ ਘਰ ਚ ਕਪੱਤ ਪਊ ਫਿਰ।
ਉਹ ਲੈਣਾ ਭੂਆ ਨੇ ਕੀ ਇੱਥੋਂ ਦੱਸ, ਅੱਗੇ ਕੀ ਲੈ ਗਈ?
ਅੱਛਾ, ਤੁਹਾਨੂੰ ਕੀ ਪਤਾ, ਤੁਸੀਂ ਤੇ ਨਿਆਣੇ ਜੇ। ਜਿਉਂ ਵਿਆਹੀ ਆ, ਖੜਨ ਈ ਡਈ ਆ, ਕਦੀ ਖਾਲੀ ਗਈ ਆ?
ਡਈ ਇੱਥੇ।
ਜਦੋਂ ਫਸਲ ਆਉਂਦੀ ਆਣ ਹਾਜ਼ਰ ਹੁੰਦੀ ਆ ਇਹ। ਇਹਦੇ ਵਾਸਤੇ ਸਭ ਕੁਝ ਕੀਤਾ ਵਾ।
ਆਹ ਨਾ ਗੱਲ ਕੋਈ ਹੋਰ ਹੋਣੀ ਆ ਤੇ ਤੁਸੀਂ ਹੋਰ ਬਣਾਈ ਜਾਣ ਡੇ ਜੇ ਜਾਣ ਕੇ।
ਚੱਲ ਠੀਕ ਆ, ਮੇਰੀ ਗੱਲ ਸੁਣ, ਗੱਲ ਆ ਜਾਣੀ ਆ ਬਾਹਰ, ਠੀਕ ਆ ਨਾ? ਫੇਰ ਪਤਾ ਲੱਗਣਾ ਵੀ ਮਾਂ ਮੇਰੀ ਸੱਚ ਬੋਲਦੀ ਸੀਗੀ। ਅਜੇ ਨਹੀਂਗਾ ਪਤਾ ਲੱਗਣਾ।
ਉਹ ਭੂਆ ਤੇ ਵੈਸੇ ਰਹਿਣ ਆ ਗਈ, ਤੇ ਤੁਸੀਂ ਜਾਣ ਕੇ ਕਰੀ ਜਾਣ ਡੇ ਜੇ ਤਾਂ।
ਭੂਆ ਏਦਾਂ ਦੀ ਰਹਿਣ ਆ ਗਈ? ਮੁੰਡਾ ਉਹਦਾ ਸਕੂਲ ਜਾਣ ਡਿਆ ਵਾ, ਘਰ ਡੰਗਰ ਰੱਖੇ ਸੁੱਖ ਨਾਲ, ਹੈਂ? ਏਦਾਂ ਕਿੱਦਾਂ ਰਹਿਣ ਆ ਗਈ? ਘਰੋਂ ਤਾਂ ਔਂਤਰਾ ਇੱਕ ਮਿੰਟ ਦਾ ਵੇਹਲ ਨੀਗਾ। ਮੈਂ ਜਾ ਸਕਦੀ ਆਂ ਆਪਣਾ ਘਰ ਛੱਡ ਕੇ? ਤੁਸੀਂ ਦੱਸੋ, ਸਰਦਾ ਸਾਡਾ?
ਉਹ ਚੱਲ ਕੋਈ ਗੱਲ ਨਹੀਂ ਮੰਮੀ, ਜੇ ਭੂਆ ਕੋਲ ਮੰਗਣ ਆਈ ਹੈ ਨਾ ਤੇ ਕੋਈ ਗੱਲ ਨਹੀਂ, ਮੰਗ ਲੈਂਦੇ, ਵੇਖ ਲਓ ਕੀ ਮੰਗਦੀ, ਜੇ ਹੋਊ ਦੇਣ ਵਾਲਾ ਤੇ ਦੇ ਦਾਂਗੇ, ਫਿਰ ਹੋਰ ਕੀ ਹੈ।
ਕਿਉਂ ਦੇ ਦਾਂਗੇ? ਸਾਨੂੰ ਆਪਣੇ ਘਰ ਦੀ ਲੋੜ ਨਹੀਂ? ਇਹਦੇ ਘਰ ਕਿਹੜੀ ਚੀਜ਼ ਦੀ ਕਮੀ ਆ? ਜਦੋਂ ਜੀ ਕਰਦਾ ਮੂੰਹ ਚੁੱਕ ਕੇ ਆ ਜਾਂਦੀ ਇੱਥੇ। ਐਰਕੀ ਤੇ ਪੱਕਾ ਉਹਨੇ ਕੋਈ ਨਾ ਕੋਈ ਵੱਡਾ ਹੀ ਕੰਮ ਮੰਗਿਆ ਵਾ, ਠੀਕ ਆ ਨਾ? ਮੈਨੂੰ ਸਾਰਾ ਹੀ ਪਤਾ ਵਾ।
ਤੁਸੀਂ ਪਤਾ ਨਹੀਂ ਇਹ ਗੱਲ ਨੂੰ ਸਮਝਦੇ ਕਿ ਨਹੀਂ ਸਮਝਦੇ। ਵੇਖੀ ਜਾਈਂ, ਫੋਨ ਕਰਕੇ ਆ ਲੈਣ ਦੇ ਅੰਦਰ, ਕੋਈ ਨਾ ਕੋਈ ਡਿਮਾਂਡ ਆਉਂਦਾ ਮਾਂ ਦੇ ਸਾਹਮਣੇ ਰੱਖੀ ਰੱਖੀ ਉਹਨੇ।
ਉਹ ਚੱਲ ਕੋਈ ਗੱਲ ਨਹੀਂ, ਤੁਸੀਂ ਰੋਟੀ ਪਾਣੀ ਲਾਓ ਤੇ ਕੋਈ ਗੱਲ ਨੀ, ਵੇਖ ਲਾਂਗੇ ਕੀ ਜਾਂਦੇ ਆ।
ਪਰ ਧਿਆਨ ਰੱਖੀ ਮੇਰੀ ਗੱਲ ਦਾ, ਆਪਣੇ ਪਿਓ ਨੂੰ ਕਹਿ ਦੀ ਪਿਆਰ ਕੀ ਜੇ ਕੋਈ ਚੀਜ਼ ਦਿੱਤੀ ਤੇ ਮੇਰੇ ਤੋਂ ਬੁਰਾ ਕੋਈ ਨਾ ਹੋਊਗਾ।
ਆਹ। ਉਹ ਕੋਈ ਗੱਲ ਨਹੀਂ, ਕਿਤੇ ਸਟੇਨ ਗੱਲ ਨਹੀਂ ਚੰਚਲ ਲੱਗੀ ਇੱਥੇ। ਉਹੀ ਗੱਲ ਆ, ਮੰਮੀ ਪਤਾ ਨੀ ਕਿਉਂ ਗੱਲਾਂ ਸੁਣਦੀ ਰਹਿੰਦੀ, ਕਦੀ ਸਾਡੀਆਂ ਸੁਣ ਲਈਆਂ, ਕਦੀ ਭੂਆ ਦੀ ਸੁਣ ਲਈਆਂ। ਆ ਗੱਲ ਕੋਈ ਹੋਰ ਹੋਣੀ ਆ ਤੇ ਐਵੇਂ ਕਰੀ ਜਾਣ ਡੇ ਆਪਣੇ ਕੋਲੋਂ ਲਾ ਲਾ ਕੇ ਹੋਈ ਆ।